ਸਰ ਜੀ, ਉਨੱਤੀ ਤਰੀਕ ਸ਼ਾਮ ਨੂੰ ਪੰਜ ਵਜੇ ਸਾਡੇ ਪਿੰਡ ਖਲਵਾਣਾ ਵਿੱਚੋਂ ਮਿੱਟੀ ਦੇ ਲੱਦੇ ਹੋਏ ਟਿੱਪਰ ਲੰਘ ਰਹੇ ਸੀ, ਜਿਸ ਤੇ ਮਨਦੀਪ ਕੁਮਾਰ ਦੇ ਘਰ ਮੋਹਰਿਓਂ ਮਨਦੀਪ ਨੇ ਟਿੱਪਰਾਂ ਵਾਲਿਆਂ ਨੂੰ ਰੋਕ ਕੇ ਇਹ ਕਿਹਾ ਕਿ ਰਸਤਾ ਖਰਾਬ ਹੋ ਰਿਹਾ ਮੇਰੇ ਘਰ ਅੱਗੇ, ਤੇ ਤੁਸੀਂ ਇਹਨੂੰ ਰ- ਰਸਤੇ ਨੂੰ ਠੀਕ ਕਰ ਲਓ, ਇਹਦੇ ਤੇ ਮਿੱਟੀ ਪਾ ਲਓ ਤੇ ਮ- ਰਸਤਾ ਜੋ ਮਤਲਬ ਖਰਾਬ ਨਾ ਹੋਵੇ। ਉਹ ਤੋਂ ਬਾਅਦ ਵਿੱਚ ਟਿੱਪਰਾਂ ਵਾਲਿਆਂ ਡਰਾਈਵਰਾਂ ਨੇ ਆਪਣੇ ਮਾਲਕ ਨੂੰ ਫੋਨ ਕੀਤਾ। ਮਾਲਕ ਨੇ ਚੌਂਕੀ ਇੰਚਾਰਜ ਨਸਰਾਲਾ ਨੂੰ ਫੋਨ ਕਰਕੇ ਮਨਦੀਪ ਕੁਮਾਰ ਨੂੰ ਚੌਂਕੀ ਲੈ ਗਏ। ਚੌਂਕੀ ਲਿਜਾ ਕੇ ਉਸ ਦੇ ਨਾਲ ਕੁੱਟਮਾਰ ਕੀਤੀ ਮੁਲਾਜ਼ਮਾਂ ਨੇ। ਉਹ ਤੋਂ ਬਾਅਦ ਵਿੱਚ ਅਸੀਂ ਪਿੰਡ ਵਾਸੀ ਸਾਰੇ, ਮੈਂ ਲੰਬੜਦਾਰ ਔਰ ਸਰਪੰਚ, ਸਾਰੀ ਪੰਚਾਇਤ ਔਰ ਪਿੰਡ ਵਾਸੀ ਅਸੀਂ ਪਿੱਛੇ ਪਹੁੰਚੇ। ਸਾਰਾ ਮਸਲਾ ਪੁੱਛਿਆ ਵੀ ਕੀ ਗੱਲ, ਤੁਸੀਂ ਮਨਦੀਪ ਨੂੰ ਕਿਉਂ ਲੈ ਕੇ ਆਏ ਇੱਥੇ ਚੌਂਕੀ? ਇੰਚਾਰਜ ਸਾਹਿਬ ਦਾ ਸਾਨੂੰ, ਨਸਰਾਲਾ ਇੰਚਾਰਜ ਸਾਹਿਬ ਦਾ ਇਹੀ ਸੀਗਾ ਤੇ ਜਵਾਬ ਵੀ ਇਹਨਾਂ ਦੇ ਕੋਲ ਸਰਕਾਰੀ ਜਿਹੜੀ ਪਰਮਿਸ਼ਨ ਆ ਮਾਈਨਿੰਗ ਦੀ, ਤੁਸੀਂ ਰੋਕ ਨਹੀਂ ਸਕਦੇ। ਅਸੀਂ ਕਿਹਾ ਠੀਕ ਆ ਜੀ, ਜੇ ਸਰਕਾਰੀ ਪਰਮਿਸ਼ਨ ਆ ਤਾਂ ਸਾਨੂੰ ਵੀ ਇੱਕ ਕਾਪੀ ਮੁਹੱਈਆ ਕਰਾ ਦਿਓ ਪਰਮਿਸ਼ਨ ਦੀ, ਅਸੀਂ ਨਹੀਂ ਰੋਕਾਂਗੇ। ਇਸੇ ਮੁੱਦੇ ਤੇ ਸਾਨੂੰ ਰਾਤ ਦੇ ਨੌਂ ਵੱਜ ਗਏ ਜੀ ਉੱਥੇ ਚੌਂਕੀ ਦੇ ਵਿੱਚ ਬੈਠਿਆਂ, ਪੂਰੀ ਪੰਚਾਇਤ, ਲੇਡੀਜ਼ ਔਰ ਪਿੰਡ ਵਾਸੀ ਸਾਰੇ। ਰਾਤ ਨੂੰ ਨੌਂ ਵਜੇ ਟਿੱਪਰਾਂ ਦਾ ਮਾਲਕ ਮਨਜੀਤ ਸਿੰਘ ਜੰਡਾ ਚੱਕ ਗੁੱਜਰਾਂ ਪਿੰਡ ਤੋਂ, ਜੋ ਕਿ ਉਹ ਰਾਤ ਨੂੰ ਨੌਂ ਵਜੇ ਪਹੁੰਚਾ। ਉਸ ਨੇ ਸਾਨੂੰ ਕੋਈ ਵੀ ਮਤਲਬ ਆਪਣੇ ਕੋਲ ਪਰਮਿਸ਼ਨ ਨਹੀਂ ਸਰਕਾਰੀ ਦਿਖਾਈ। ਉਸੇ ਕੋਲੋਂ ਕੋਈ ਪਰਮਿਸ਼ਨ ਨਾ ਦੇਖਣ ਦੇ, ਜਿਸ ਵੇਲੇ ਅਸੀਂ ਦੇਖਿਆ ਇਸ ਦੇ ਕੋਲ ਕੋਈ ਪਰਮਿਸ਼ਨ ਨਹੀਂ, ਇਹਦਾ ਮਤਲਬ ਦੋ ਨੰਬਰ 'ਚ ਆ। ਫਿਰ ਅਸੀਂ ਚੌਂਕੀ ਇੰਚਾਰਜ ਦੇ ਗਲ ਪਏ ਪਏ, ਤੂੰ ਸਾਡਾ ਮੁੰਡਾ ਕਿਉਂ ਚੱਕਿਆ, ਸਾਡਾ ਬੰਦਾ ਕਿਉਂ ਚੱਕ ਕੇ ਲਿਆਂਦਾ, ਉਹਨੂੰ ਕੁੱਟਿਆ ਕਿਉਂ? ਫਿਰ ਉਸ ਤੋਂ ਬਾਅਦ ਵਿੱਚ ਅਸੀਂ ਚੌਂਕੀ ਇੰਚਾਰਜ ਕੋਲੋਂ ਇੱਕ ਲਿਖ ਲਿਖਾ ਕੇ ਲਿਆ ਸੀ। ਪੰਜ ਵੱਜ ਕੇ ਅਠਾਰਾਂ ਮਿੰਟ ਤੇ ਸਾਡਾ ਬੰਦਾ ਚੱਕਿਆ ਔਰ ਨੌਂ ਵੱਜ ਕੇ ਦਸ ਮਿੰਟ ਤੇ ਸਾਨੂੰ ਬੰਦਾ ਦਿੱਤਾ। ਉਸ ਤੋਂ ਬਾਅਦ ਵਿੱਚ ਅਸੀਂ ਦੂਸਰੇ ਦਿਨ ਸਵੇਰ ਨੂੰ ਤੀਹ ਤਰੀਕ ਨੂੰ, ਤੀਹ ਸੱਤ ਨੂੰ ਅਸੀਂ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਜੀ ਦੇ ਪੇਸ਼ ਹੋਏ ਦਰਖਾਸਤ ਲਿਖ ਕੇ, ਐਸਐਸਪੀ ਸਾਹਿਬ ਦੇ ਪੇਸ਼ ਹੋਏ, ਪਰ ਉਦਣ ਐਸਐਸਪੀ ਸਾਹਿਬ ਛੁੱਟੀ ਤੇ ਹੋਣ ਕਰਕੇ ਸਾਡੀ ਮੁਲਾਕਾਤ ਨਹੀਂ ਹੋਈ। ਅਸੀਂ ਉਹ ਜਿਹੜੀ ਦਰਖਾਸਤ ਆਨਲਾਈਨ ਕੀਤੀ। ਆਨਲਾਈਨ ਕਰਨੇ ਤੋਂ ਬਾਅਦ ਵਿੱਚ ਇੱਕ ਦਰਖਾਸਤ ਅਸੀਂ ਸ਼੍ਰੀ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਜੀ ਮਾਨ ਜੀ ਨੂੰ ਰਜਿਸਟਰੀ ਕੀਤੀ ਅਤੇ ਇੱਕ ਦਰਖਾਸਤ ਅਸੀਂ ਹਿਊਮਨ ਰਾਈਟਸ ਕਮਿਸ਼ਨ ਚੰਡੀਗੜ੍ਹ ਪੰਜਾਬ ਨੂੰ ਵੀ ਰਜਿਸਟਰੀ ਕੀਤੀ। ਅੱਜ ਪੰਜਵਾਂ ਦਿਨ ਆ ਜੀ, ਨਾ ਤਾਂ ਕੋਈ ਪੁਲਿਸ ਚੌਂਕੀ ਇੰਚਾਰਜ ਤੇ ਕੋਈ ਕਾਰਵਾਈ ਹੋਈ ਅਤੇ ਨਾ ਹੀ ਮਾਈਨਿੰਗ ਡਿਪਾਰਟਮੈਂਟ ਨੇ ਸਾਡੇ ਨਾਲ ਕੋਈ ਲਿੰਕ ਸਾਧਿਆ, ਜਦ ਕਿ ਦੋ ਨੰਬਰ ਵਿੱਚ ਮਾਈਨਿੰਗ ਚੱਲ ਰਹੀ ਆ।
ਔਰ ਉਸ ਦਿਨ ਤੋਂ ਟਿੱਪਰ ਤਾਂ ਬੰਦ ਆ, ਪਰ ਸਾਨੂੰ ਇਹ ਡਰ ਆ ਕਿ ਹੁਣ ਕਿ ਕਿਤੇ ਕੋਈ ਸਾਡੇ ਖਿਲਾਫ ਕੋਈ ਪੁੱਠੀ ਕੋਈ ਕਾਰਵਾਈ ਨਾ ਹੋ ਜਾਵੇ, ਜਾਂ ਪਿੰਡ ਵਾਸੀਆਂ ਦੇ ਖਿਲਾਫ, ਜਾਂ ਮਨਦੀਪ ਕੁਮਾਰ ਦੇ ਖਿਲਾਫ, ਜਾਂ ਮੈਂ ਲੰਬੜਦਾਰ ਖੁਦ ਆਂ, ਅਸੀਂ ਬਾਹਰ ਅੰਦਰ ਘੁੰਮਦੇ, ਸਾਨੂੰ ਡਰ ਆ ਇਹ ਜਿਹੜੇ ਅਸਰ ਔਰ ਰਸੂਖ ਵਾਲੇ ਬੰਦੇ ਆ, ਇਹ ਕੁਝ ਵੀ ਸਾਡੇ ਨਾਲ ਕਰਵਾ ਸਕਦੇ ਆ। ਅਸੀਂ ਆਪਣੇ ਜਾਨ ਦੀ ਰਾਖੀ ਕਰਵਾਉਣ ਵਾਸਤੇ ਅੱਜ ਇਹ ਮਤਲਬ ਪ੍ਰੈਸ ਕਾਨਫਰੰਸ ਕਰ ਰਹੇ ਆ ਕਿ ਸਾਡੀ ਜਿਹੜੀ
ਲੰਬੜਦਾਰ ਸਾਹਿਬ, ਇਹ ਗੱਲ ਕਦੋਂ ਦੀ ਹੈ ਜਿਹੜਾ ਮਨਦੀਪ ਨੂੰ ਚੱਕਿਆ?
ਹਾਂਜੀ,
ਕਦੋਂ ਦੀ ਗੱਲ ਹੈ ਜਿਹੜਾ ਮਨਦੀਪ ਨੂੰ ਚੱਕਿਆ?
ਉਨੱਤੀ, ਮੈਂ ਮੈਂ ਪਹਿਲਾਂ ਦੱਸ ਚੁੱਕਾ ਜੀ, ਉਨੱਤੀ ਤਰੀਕ ਸ਼ਾਮ ਦਾ ਮਸਲਾ ਜੀ, ਪੰਜ
ਕਦੋਂ ਦੀ? ਉਨੱਤੀ ਕਿਹੜੇ ਦਿਨ?
ਕਿਹੜੇ ਪਿੰਡ ਦੀ, ਕਿਹੜੇ ਪਿੰਡ ਦੇ?
ਵਜੇ ਦਾ, ਖਲਵਾਣਾ ਪਿੰਡ।
ਟਿੱਪਰ ਕਿਹਨਾਂ ਦੇ ਚੱਲਦੀ? ਜੂਨ।
ਟਿੱਪਰ ਮਨਜੀਤ ਸਿੰਘ ਜੰਡਾ ਸਨ of Balwant Singh, ਪਿੰਡ ਚੱਕ ਗੁੱਜਰਾਂ। ਇਹਦੇ ਬਾਰੇ ਮੈਨੂੰ ਨਹੀਂ ਜੀ ਕੁਛ ਹੀ ਪਤਾ।
ਲੱਗਦਾ ਕਿ ਪ੍ਰਸ਼ਾਸਨ ਦੀ ਔਰ ਸਰਕਾਰ ਦੀ ਮਿਲੀ ਭੁਗਤ ਨਾਲ ਜਿਹੜੀ ਸਾਰੀ ਮਾਈਨਿੰਗ ਹੋ ਰਹੀ,
ਨਹੀਂ, ਪ੍ਰਸ਼ਾਸਨ ਤੇ ਸਾਨੂੰ ਪੂਰਾ ਯਕੀਨ ਆ ਜੀ, ਅਸੀਂ ਸਰਕਾਰ ਦੇ ਖਿਲਾਫ ਨਹੀਂ ਜਾ ਸਕਦੇ। ਅਸੀਂ ਅੱਜ ਵੀ ਕਹਿੰਦੇ ਆ, ਅਗਰ ਉਹ ਕੋਈ ਮਤਲਬ ਸਾਨੂੰ ਕੋਈ ਸਰਕਾਰੀ ਪਰਮਿਸ਼ਨ ਦਿਖਾਵੇ ਤਾਂ ਅਸੀਂ ਰੋਕਾਂਗੇ ਨਹੀਂ।
ਲੰਬੜਦਾਰ ਸਾਹਿਬ, ਉਨੱਤੀ ਜੁਲਾਈ ਨੂੰ ਮਨਦੀਪ ਨੂੰ ਚੱਕਿਆ ਨਾ, ਚੌਂਕੀ ਇੰਚਾਰਜ ਦਾ ਕਹਿਣਾ ਕਿ ਸਰਕਾਰੀ ਪਰਮਿਸ਼ਨ ਇਹਨਾਂ ਤੋਂ ਹੈਗੀ ਆ, ਜਦ ਕਿ ਇੱਕ ਜੁਲਾਈ ਤੋਂ ਲੈ ਕੇ ਤੀਹ ਅਗਸਤ ਤੱਕ ਫਲੱਡ ਸੀਜ਼ਨ ਹੁੰਦਾ ਵਾ, ਰੇਨੀ ਸੀਜ਼ਨ ਹੁੰਦਾ, ਇੱਥੇ ਤਾਂ ਮਾਈਨਿੰਗ ਟੋਟਲੀ ਬੰਦ ਹੁੰਦੀ ਹੈ।
ਹਾਂਜੀ ਹਾਂਜੀ ਹਾਂਜੀ।
ਜੇ ਕੋਈ ਕਰ ਸਕਦਾ ਤਾਂ ਆਪਣੇ ਐਗਰੀਕਲਚਰ ਲੈਂਡ ਤੋਂ ਕਰ ਸਕਦਾ, ਉਹ ਵੀ ਕੁਝ ਨਿਯਮਾਂ ਮੁਤਾਬਕ। ਸਰਕਾਰੀ ਤਾਂ ਟੋਟਲੀ ਖੱਟਾ ਬੰਦ ਹੈ ਜੀ।
ਅਸੀਂ ਦੇਖੋ ਜੀ ਘੱਟ ਪੜ੍ਹੇ ਲਿਖੇ ਲੋਕ, ਸਾਨੂੰ ਇਹਨਾਂ ਬਰੀਕੀਆਂ ਬਾਰੇ ਨਹੀਂ ਪਤਾ ਸੀਗਾ।
ਜਿਵੇਂ ਚੌਂਕੀ ਇੰਚਾਰਜ ਝੂਠ ਬੋਲ ਰਿਹਾ।
ਮਾਈਨਿੰਗ ਤਾਂ ਚੱਲ ਰਹੀ ਆ ਜੀ ਤਕਰੀਬਨ ਲਗਭਗ ਚਾਰ ਪੰਜ ਮਹੀਨਿਆਂ ਤੋਂ, ਔਰ ਬੜਿਆਲਾ ਪਿੰਡ ਦੀ ਮਿੱਟੀ ਚੱਕਰ ਹੋ ਰਹੀ ਆ, ਖਲਵਾਣਾ ਵਿੱਚੋਂ ਲੰਘ ਰਹੇ ਆ।
ਮੇਰਾ ਸਵਾਲ ਲੰਬੜਦਾਰ ਸਾਹਿਬ ਇਹ ਹੈ, ਉਨੱਤੀ ਜੁਲਾਈ ਨੂੰ ਮਨਦੀਪ ਨੂੰ ਚੱਕਿਆ, ਇੱਕ ਜੁਲਾਈ ਤੋਂ ਲੈ ਕੇ ਤੀਹ ਅਗਸਤ ਤੱਕ ਤੇ ਫਲੱਡ ਸੀਜ਼ਨ ਹੁੰਦਾ, ਰੇਨੀ ਸੀਜ਼ਨ ਹੁੰਦਾ, ਤਾਂ ਇਸ ਦਰਮਿਆਨ ਚਾਹੇ ਸਰਕਾਰੀ ਫਲੱਡ ਹੈ, ਕਿਸੇ ਵੀ ਤਰ੍ਹਾਂ ਦੀ ਜਾਇਜ਼ ਨਜਾਇਜ਼ ਮਾਈਨਿੰਗ ਪੂਰੀ ਤਰ੍ਹਾਂ ਬੰਦ ਹੁੰਦੀ ਹੈ।
ਹਾਂਜੀ ਹਾਂਜੀ
ਚੌਂਕੀ ਇੰਚਾਰਜ ਦਾ ਕਹਿਣਾ ਕਿ ਉਹਨਾਂ ਕੋਲ ਪਰਮਿਸ਼ਨ ਆ। It ਮੀਨਸ ਵੀ ਚੌਂਕੀ ਇੰਚਾਰਜ ਝੂਠ ਬੋਲਦਾ, ਉਹਨਾਂ ਨਾਲ ਰਲਿਆ ਹੋਇਆ।
ਹਾਂਜੀ।
ਮਤਲਬ ਮਿਲੀ ਭੁਗਤ ਦੇ ਨਾਲ ਉਹ ਨਜਾਇਜ਼ ਹੋ
ਚੌ ਚੌਂਕੀ ਇੰਚਾਰਜ ਦੀ ਮਿਲੀ ਭੁਗਤ ਆ ਜੀ।
ਬਾਕੀ ਨਾਲ ਪ੍ਰਸ਼ਾਸਨ ਸਰਕਾਰ ਦੀ ਵੀ ਹੋ ਸਕਦੀ, ਕਿਉਂਕਿ ਉਹਨਾਂ ਦੇ ਅਹ,
ਅਸੀਂ ਅਸੀਂ ਤਾਂ ਖੁਦ ਡਿਪਟੀ ਕਮਿਸ਼ਨਰ ਸਾਹਿਬ ਜੀ ਨੂੰ ਇਹ ਬੇਨਤੀ ਕੀਤੀ ਕਿ ਅਗਰ ਤੁਹਾਡੀ ਕੋਈ ਪਰਮਿਸ਼ਨ ਹੈ ਤਾਂ ਅਸੀਂ ਨਹੀਂ ਰੋਕਦੇ, ਨਾ ਅਸੀਂ ਰੋਕ ਸਕਦੇ ਹੀ ਹਾਂ। ਅਗਰ ਉਹਨਾਂ ਕੋਲ ਪਰਮਿਸ਼ਨ ਹੈ ਨਹੀਂ ਤਾਂ ਫਿਰ ਉਹ ਚੱਲਣ ਦੇ ਹੱਕਦਾਰ ਨਹੀਂ। ਇਸ ਮੁੰਡੇ ਨੂੰ ਕੁੱਟਿਆ ਗਿਆ, ਇਹਦਾ ਕੋਈ ਮਤਲਬ ਸਾਨੂੰ ਇਨਸਾਫ ਮਿਲਣਾ ਚਾਹੀਦਾ। ਔਰ ਜੋ ਕੁਝ ਸਾਨੂੰ ਵੀ ਹੁਣ ਤੱਕ ਫੋਨ ਤੇ ਜੋ ਕੁਝ ਵੀ ਹੋ ਰਿਹਾ ਸਾਡੇ ਨਾਲ, ਸਾਨੂੰ ਫੋਨ ਕਾਲਾਂ ਬਹੁਤ ਆ ਰਹੀਆਂ ਕੱਲ੍ਹ ਪਰਸੋਂ ਦੀਆਂ।
ਕਿਹਨਾਂ ਦੀ ਆ ਰਹੀਆਂ?
ਚਲੋ ਇਹ ਹੁਣ ਮੈਂ ਕਲੀਅਰ ਨਹੀਂ ਮੈਂ ਕਰ ਸਕਦਾ ਕਿ ਉਹ ਖੁਦ ਖੁਦ
ਨਹੀਂ, ਫੇਰ ਵੀ ਕਿਸੇ ਪ੍ਰਸ਼ਾਸਨਿਕ ਦੀ ਆ, ਕੋਈ ਰਾਜਨੀਤਿਕ ਆਗੂਆਂ ਦੀ ਆ ਕਿ ਤੁਹਾਡੇ ਆ?
ਖੁਦ ਜਿਹੜੀ ਮੈਨੂੰ ਨਹੀਂ ਆਈ, ਮਨਦੀਪ ਕੁਮਾਰ ਨੂੰ ਆਈ, ਇਹਦੇ ਭਰਾ ਨੂੰ ਪ੍ਰਦੀਪ ਕੁਮਾਰ ਨੂੰ ਫੋਨ ਕਾਲ।
ਕੀ ਕਹਿੰਦੇ ਆ ਫੋਨ ਤੇ?
ਮੈਨੂੰ ਫੋਨ ਤੇ ਇਹ ਕਿਹਾ,
ਕੀ ਕਹਿੰਦੇ ਆ ਜੀ?
ਉਹ ਜਦੋਂ ਸਰ
ਉਹ ਜਿੱਦਾਂ ਇਹਨਾਂ ਦੇ ਦੱਸਣ ਦੇ ਮੁਤਾਬਕ ਕਿ ਮਤਲਬ ਇਹਨੂੰ ਪਹਿਲਾਂ ਇਹਨੂੰ ਆਈ ਪ੍ਰਦੀਪ ਕੁਮਾਰ ਨੂੰ ਵੀ ਤੇਰੇ ਕੋਲ ਕੋਈ ਨਜਾਇਜ਼ ਸੰਬੰਧ ਆ ਤੇਰੇ ਗਲਤ ਬੰਦਿਆਂ ਦੇ ਨਾਲ, ਇਹਨੂੰ ਨਾਂ ਵੀ ਲਿਆ ਗਿਆ, ਤੇਰੇ ਫਲਾਣੇ ਬੰਦੇ ਨਾਲ ਗਲਤ ਸੰਬੰਧ ਆ, ਤੇਰੇ ਕੋਲ ਪਿਸਤੌਲ ਵੀ ਆ।
ਨਹੀਂ, ਉਹ ਕਾਲ ਕੀਤੀ ਕਿਹਨੇ?
ਉਹ ਨੰਬਰ ਹੈਗਾ ਜੀ, ਅਨਨੋਨ ਬੰਦਾ ਸੀਗਾ।
ਨਹੀਂ, ਕੋਈ ਉਹ ਦੱਸਿਆ ਕਿ ਮੈਂ ਪੁਲਿਸ ਅਧਿਕਾਰੀ ਆ ਜਾਂ ਕੌਣ ਆ?
ਨਹੀਂ, ਕਹਿੰਦੇ ਸਾਡੇ ਕੋਲ ਸ਼ਿਕਾਇਤ ਆਈ ਹੈ। ਫਿਰ ਉਹਨੇ ਫੋਨ ਕੱਟ ਕਰ ਦਿੱਤਾ ਜੀ।
ਹੈਂ? ਉਹ ਨੰਬਰ ਤੁਸੀਂ ਜਨਤਕ ਕਰਦੇ ਹੋ?
ਮੇਰਾ ਨਾਮ ਮਨਦੀਪ ਕੁਮਾਰ।
ਹਾਂਜੀ, ਕੀ ਪ੍ਰੋਬਲਮ ਆਈ ਤੁਹਾਨੂੰ ਜਿਹੜਾ ਉਨੱਤੀ ਤਰੀਕ ਨੂੰ?
ਸਾਨੂੰ ਪ੍ਰੋਬਲਮ ਇਹ ਆਈ ਆ, ਸਾਡੇ ਘਰ ਦੇ ਮੋਹਰ ਦੀ ਰਸਤਾ ਖਰਾਬ ਸੀ, ਉਹਦੇ ਵਿੱਚ ਦੀ ਟਿੱਪਰ ਲੰਘਦੇ ਸੀ, ਕੱਚਾ ਰਸਤਾ ਆ।
ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਤੁਸੀਂ ਹੈ ਨਾ ਰਸਤੇ ਵਿੱਚ ਮਿੱਟੀ ਪਾ ਕੇ ਜਿੱਦਾਂ ਮਰਜ਼ੀ ਲੰਘੋ, ਪਰ ਸਾਡਾ ਰਸਤਾ ਖਰਾਬ, ਜੇ ਮੀਂਹ ਪੈ ਗਿਆ ਤਾਂ ਸਾਡੇ ਕੋਲ ਤੁਰ ਕੇ ਵੀ ਨਹੀਂ ਲੰਘ ਹੋਣਾ। ਇਹ ਮੈਂ ਕਿਹਾ ਤਾਂ ਕਹਿ ਕੇ ਤਾਂ ਉਹ ਕਹਿੰਦਾ ਵੀ ਮੈਂ ਆਪਣੇ ਮਾਲਕ ਨੂੰ ਮਨਜੀਤ ਸਿੰਘ ਨੂੰ ਫੋਨ ਕਰ ਦਿੰਦਾ ਤੇ ਮਨਜੀਤ ਆਉਂਦਾ ਹੁਣੇ ਹੀ ਤੇਰੇ ਨਾਲ ਗੱਲਬਾਤ ਕਰ ਲੈਂਦਾ। ਮਨਜੀਤ ਆਇਆ ਨਹੀਂ, ਪੁਲਿਸ ਦੀ ਗੱਡੀ ਆਈ ਆ, ਮੈਨੂੰ ਬਿਠਾਲ ਕੇ ਲੈ ਗਏ ਆ। ਲਿਜਾ ਕੇ ਨਸਰਾਲੇ ਚੌਂਕੀ ਮੈਨੂੰ ਕਹਿੰਦੇ ਤੂੰ ਬਦਮਾਸ਼ ਆ, ਤੂੰ ਅਗੇ ਟਿੱਪਰ ਕਿੱਦਾਂ ਰੋਕ ਸਕਦਾ, ਸਰਕਾਰੀ ਪਰਮਿਸ਼ਨ ਆ ਡੀਸੀ ਸਾਹਿਬ ਦੀ, ਤੇ ਤੂੰ ਇੱਦਾਂ ਚੱਲਦਾ ਸਾਡਾ ਕੰਮ ਸਰਕਾਰੀ ਨਹੀਂ ਰੋਕ ਸਕਦਾ। ਤੇ ਮੈਂ ਕਿਹਾ ਜੀ ਮੈਂ ਰੋਕਣ ਨੂੰ ਕਿਹਾ ਹੀ ਨਹੀਂ, ਮੈਂ ਤਾਂ ਇਹ ਕਹਿੰਦਾ ਵੀ ਮੇਰਾ ਰਸਤਾ ਜਿਹੜਾ ਖਰਾਬ ਨਾ ਕਰੇ। ਕਹਿੰਦੇ ਤੂੰ ਕੌਣ ਹੁੰਦਾ ਰਸਤੇ ਦਾ, ਰਸਤੇ ਦੇ ਵਿੱਚ ਹੀ ਕੋਈ ਵੀ ਲੰਘ ਸਕਦਾ।
ਇਹ ਕੌਣ ਕਹਿੰਦਾ ਜੀ?
ਇਹ ਮੈਨੂੰ ਚੌਂਕੀ ਇੰਚਾਰਜ ਨੇ।
ਤੇ ਪਿੰਡ ਦੇ ਲਿੰਕ ਸੜਕਾਂ ਤੋਂ ਲੰਘਦੇ ਆ ਜਿਹੜੇ ਲੋਕ ਕੱਚੇ ਰਸਤੇ ਤੋਂ?
ਪਿੰਡ ਦੇ ਜੀ ਖੇਤਾਂ ਵਾਲੇ ਕੱਚੇ ਰਸਤੇ ਤੋਂ।
ਤੇ ਜਿਹੜੀ ਮਾਈਨਿੰਗ ਉਹ ਕਰਕੇ ਲਿਆਂਦੇ ਆ, ਉਹ ਖਲਵਾਣਾ ਪਿੰਡ ਚ ਹੁੰਦੀ ਜਾਂ ਤੇ ਕਿ ਬੜਿਆਲਾ ਦਾ ਤੇ ਇਹਦਾ ਕਿੰਨਾ ਕੁ ਫਰਕ ਹੈ ਤੁਹਾਡੇ ਪਿੰਡ ਦਾ?
ਨਹੀਂ, ਉਹ ਬੜਿਆਲਾ ਪਿੰਡ ਚੋਂ। ਸਾਡਾ ਬਸੀਮਾ ਹੈ ਜੀ।
ਤੁਸੀਂ ਬਈ
ਹਾਂਜੀ,
ਭਾਈ ਤੁਸੀਂ ਨਾ
ਚੌਂਕੀ ਇੰਚਾਰਜ ਦਾ ਕੀ ਨਾਮ ਹੈ?
ਚੌਂਕੀ ਅਮਰਿੰਦਰ ਸਿੰਘ,
ਤਾਂ ਜਿਹੜਾ
ਮਨਿੰਦਰ।
ਮਨਿੰਦਰ ਸਿੰਘ,
ਇਸ ਸੰਬੰਧ
ਜਿਹੜਾ ਜਿਹੜਾ ਲਿਖਤੀ ਦਿੱਤਾ ਸੀਗਾ ਫਿਰ ਲੰਬੜਦਾਰ ਸਾਹਿਬ ਨੇ ਜਿਵੇਂ ਦੱਸਿਆ ਕਿ ਲਿਖਤੀ ਉਹ
ਮਨਿੰਦਰ।
ਸ਼ਿਕਾਇਤ
ਤੋਂ ਆਪਾਂ ਲਿਆ ਸੀ, ਤੇ ਲਿਖਤੀ ਉਹ ਤੋਂ ਕੀ ਲਿਆ ਜੋ ਤੁਹਾਨੂੰ ਛੁਡਾ ਕੇ ਲਿਆਏ?
ਹਾਂਜੀ,
ਆ ਕੋਲ ਆ ਜੀ ਸਾਡੇ, ਕਾਪੀ ਦਿਓ ਕੱਢ ਕੇ।
ਕੋਈ ਨਹੀਂ ਮਿਲਾਨੀ।
ਬੋਲ ਕੇ ਦੱਸੋ।
ਲਿਖਤੀ ਉਹਨਾਂ ਨੇ ਇਹ ਲਿਖ ਕੇ ਦਿੱਤਾ ਵੀ ਅਸੀਂ ਸਾਢੇ ਪੰਜ ਵਜੇ ਇਸ ਨੂੰ ਚੱਕਿਆ ਵੀ ਇਹਨਾਂ ਨੇ ਟਿੱਪਰ ਭਰਿਆ ਆ ਮਨਜੀਤ ਸਿੰਘ ਦਾ, ਰੋਕਿਆ। ਉਸ ਰੋਕਣ ਬਾਬਤ ਉਹਨਾਂ ਨੇ ਦਰਖਾਸਤ ਦਿੱਤੀ ਤਾਂ ਮੈਂ ਇਸ ਨੂੰ ਚੱਕ ਕੇ ਲਿਆਇਆ।
ਕੁੱਟਮਾਰ ਵੀ ਕੀਤੀ ਤੁਹਾਡੇ ਚੌਂਕੀ?
ਹਾਂਜੀ, ਮੇਰੇ ਨਾਲ ਚੌਂਕੀ ਲਿਜਾ ਕੇ ਕੁੱਟਮਾਰ ਕੀਤੀ ਉਹਨਾਂ ਨੇ। ਪਹਿਲਾਂ ਮੈਨੂੰ ਇਹ ਮੇਰੇ ਇੱਥੇ ਧੌਣ ਤੇ ਥੱਪੜ ਮਾਰੇ, ਉਸ ਤੋਂ ਬਾਅਦ ਉਹਨਾਂ ਨੇ ਚੌਂ ਬੰਦਿਆਂ ਨੇ ਮੈਨੂੰ ਫੜਿਆ, ਲੰਮਾ ਪਾਇਆ ਤੇ ਮੇਰੇ ਪੈਰਾਂ ਵਿੱਚ ਡੰਡੇ ਮਾਰੇ ਚੌਂਕੀ ਇੰਚਾਰਜ ਨੇ।
ਮਾਰੇ ਕਿੰਨੇ ਚੌਂਕੀ ਇੰਚਾਰਜ ਨੇ? ਇਹ ਕਹਿ ਸਕਦੇ ਆਪਾਂ ਚੌਂਕੀ ਇੰਚਾਰਜ ਦੀ ਮਿਲੀ ਭੁਗਤ ਆ, ਜਦ ਕਿ ਮਾਈਨਿੰਗ ਤਾਂ ਬੰਦ ਆ ਪੂਰੀ ਤਰ੍ਹਾਂ, ਉਹਨਾਂ ਨਾਲ ਰਲਿਆ ਹੋਇਆ।
ਹਾਂਜੀ ਹਾਂਜੀ ਹਾਂਜੀ, ਅਸੀਂ ਇਹੋ ਹੀ ਕਹਿ ਸਕਦੇ ਹਾਂ ਜੀ, ਜਦ ਮੇਰੇ ਕੁੱਟਮਾਰ ਕੀਤੀ ਮੈਂ ਕੁਛ ਉਹਨਾਂ ਨੂੰ ਕਿਹਾ ਵੀ ਨਹੀਂ, ਕਹਿਣ ਤੋਂ ਬਗੈਰ ਹੀ ਉਹਨਾਂ ਨੇ ਮੈਨੂੰ ਚੱਕ ਕੇ ਲਿਜਾ ਕੇ ਕੁੱਟਿਆ।
ਹੁਣ ਸ਼ਿਕਾਇਤਾਂ ਬਹੁਤ ਦਿੱਤੀਆਂ ਤੁਸੀਂ ਡੀਸੀ ਕੋਲ, ਐਸਐਸਪੀ ਕੋਲ, ਮੁੱਖ ਮੰਤਰੀ ਤੱਕ, ਹਿਊਮਨ ਰਾਈਟਸ ਤੱਕ, ਨਹੀਂ ਸੁਣਵਾਈ ਹੁੰਦੀ ਤਾਂ ਆਪਣਾ ਅਗਲਾ ਕਦਮ ਕੀ ਹੈ?
ਹਾਂਜੀ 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 ਹਾਂਜੀ।
ਉਹਨਾਂ ਨੇ ਲਿਖ ਕੇ ਕੀ ਦਿੱਤਾ ਚੌਂਕੀ ਇੰਚਾਰਜ ਨੇ?
ਚੌਂਕੀ ਇੰਚਾਰਜ ਨੇ
ਜਿਹੜਾ ਤੁਸੀਂ ਕਹਿੰਦੇ ਪੁਲਿਸ ਨੇ ਕੇ ਲਿਖ ਕੇ ਦਿੱਤਾ ਕੁਛ?
ਚੌਂਕੀ ਇੰਚਾਰਜ ਨੇ ਲਿਖ ਕੇ ਦਿੱਤਾ ਵੀ ਮੈਂ ਜਾਣੀ ਕਿ ਪੰਜ ਵੱਜ ਕੇ ਅਠਾਰਾਂ ਮਿੰਟ ਤੇ ਇਹਨੂੰ ਚੱਕਿਆ ਸੀ, ਚੱਕ ਕੇ ਤਾਂ ਅਸੀਂ ਨੌ ਵਜੇ ਇਹਨੂੰ ਜਾਣੀ ਕਿ ਛੱਡ ਦਿੱਤਾ। ਹਾਂਜੀ।
ਅਗਲੀ ਕਾਰਵਾਈ ਕੀ ਹੋਊਗੀ ਅਗਰ ਨਹੀਂ ਮੰਨਦੇ?
ਤੇ ਹੁਣ ਜੇ ਨਹੀਂ ਸੁਣ
ਅਗਲੀ ਕਾਰਵਾਈ ਉਹਨੇ ਕੋਈ ਨਹੀਂ ਜੀ ਕੀਤੀ।
ਮੈਡੀਕਲ ਕਰਾਇਆ ਤੁਸੀਂ ਉਦੋਂ ਬਾਅਦ ਚ?
ਨਹੀਂ ਨਹੀਂ
ਨਹੀਂ,
ਨਹੀਂ ਨਹੀਂ ਤੁਸੀਂ ਤੁਹਾਡੀ ਕੀ ਵੱਲੋਂ
ਤੁਸੀਂ ਕੀ ਕਰੋਗੇ ਹੁਣ
ਤੁਹਾਡੀ ਕੀ
ਹੁੰਦੀ ਜੇ
ਜੇ ਬਾਈ ਚਾਂਸ ਨਹੀਂ ਮੰਨਦੇ?
ਹੈ ਜੀ?
ਸੁਣਵਾਈ ਨਹੀਂ ਹੁੰਦੀ ਤੁਹਾਡੀ?
ਅਹ ਮਨਦੀਪ ਜੀ,
ਹਾਂਜੀ,
ਸਾਡੇ ਵੱਲੋਂ ਤਾਂ ਅਸੀਂ ਪ੍ਰਸ਼ਾਸਨ ਨੂੰ।
ਲੰਬੜਦਾਰ ਸਾਹਿਬ ਮਨਦੀਪ ਜੀ, ਨਹੀਂ ਸੁਣਵਾਈ ਹੋਈ ਤਾਂ ਅਗਲਾ ਤੁਹਾਡਾ ਸਟੈਪ ਕੀ ਹੋਏਗਾ?
ਅਸੀਂ ਅਗਲਾ ਸਟੈਪ ਤਾਂ ਜੇ ਜਾਣੀ ਕਿ
ਅਗਲਾ ਕੀ ਕੋਈ ਪ੍ਰਦਰਸ਼ਨ ਕਰੋਗੇ ਕੋਈ?
ਹਾਂਜੀ,
ਕੋਈ
ਹਾਂਜੀ
ਪ੍ਰਦਰਸ਼ਨ।
ਪ੍ਰੋਟੈਸਟ ਕਰੋਗੇ, ਕੋਈ ਹੁਣ ਪ੍ਰੈਸ ਕਾਨਫਰੰਸ ਕੀਤੀ ਹੈ, ਕੋਈ ਰੋਡ ਜਾਮ ਦਾ ਕੋਈ ਸੋਚਿਆ ਤੁਸੀਂ ਕਰਨ ਦਾ?
ਪ੍ਰਦਰਸ਼ਨ ਕਰਾਂਗੇ ਜੀ ਅਸੀਂ।
ਬਿਲਕੁਲ ਕਰਾਂਗੇ।
ਹਾਂਜੀ,
ਕੀ ਕਰਨਾ ਜੀ,
ਰੋਡ ਜਾਮ ਕਰਾਂਗੇ।
ਰੋਡ ਜਾਮ ਰੋਡ ਜਾਮ ਕਰਾਂਗੇ ਜੀ।
ਕੀ ਕਰਾਂਗੇ? ਸਰ, ਅੱਜ ਇੱਕ ਪਿੰਡ ਖਲਵਾਣਾ ਦੇ ਪਿੰਡ ਵਾਸੀਆਂ ਨੇ ਨਾ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਪ੍ਰੈਸ ਕਾਨਫਰੰਸ ਦੌਰਾਨ ਪੁਲਿਸ ਚੌਕੀ ਨਸਰਾਲਾ ਤੇ ਵੱਡੇ ਦੋਸ਼ ਲਾਏ ਨੇ ਕਿ ਇੱਕ ਸ਼ਿਕਾਇਤ ਕਰਤਾ ਸੀ ਮਾਈਨਿੰਗ ਦੀ ਲੈ ਕੇ ਕੋਈ ਸ਼ਿਕਾਇਤ ਕੀਤੀ ਸੀ ਕਿ ਟਿੱਪਰ ਲੰਘਦੇ ਨੇ ਗਲੀ ਚੋਂ, ਤਾਂ ਉਲਟਾ ਕਹਿੰਦੇ ਕਾਰਵਾਈ ਕਰਨ ਦੀ ਬਜਾਏ ਚੌਂਕੀ ਇੰਚਾਰਜ ਨੇ ਉਹਨੂੰ ਥਾਣੇ ਲੈ ਜਾ ਕੇ ਕੁੱਟਮਾਰ ਕੀਤੀ ਹੈ, ਜਿਸ ਦਾ ਕਿ ਬਕਾਇਦਾ ਲਿਖਤੀ ਤੌਰ ਤੇ ਮੁਆਫੀ ਮੰਗ ਕੇ ਛੱਡਿਆ ਵੀ ਹੈ ਜੀ।
ਉਹ ਸਾਰਾ ਵੈਰੀਫਾਈ ਤੁਸੀਂ ਮੇਰੇ ਧਿਆਨ ਚ ਲਿਆਂਦਾ ਹੈਗਾ ਮੈਟਰ ਹੁਣੇ ਹੀ, ਤੇ ਇਸ ਬਾਰੇ ਜਿਹੜਾ ਹੈਗਾ ਐਸਐਚਓ ਦੀ ਤੇ ਡੀਐਸਪੀ ਦੀ ਡਿਊਟੀ ਲਾਤੀ ਹੈਗੀ। ਇਲੀਗਲ ਮਾਈਨਿੰਗ ਦੇ ਬਾਰੇ ਸਾਡਾ ਬਿਲਕੁਲ ਕਲੀਅਰ ਹੈਗਾ ਕਿ no illegal mining is allowed in Hoshiarpur. At the same time ਅਸੀਂ ਮਾਈਨਿੰਗ ਡਿਪਾਰਟਮੈਂਟ ਦੇ ਨਾਲ ਮਿਲ ਕੇ ਕੋਆਰਡੀਨੇਟ ਕਰਕੇ ਜਿਹੜੀ ਵੀ ਕੰਪਲੇਂਟ ਮਾਈਨਿੰਗ ਡਿਪਾਰਟਮੈਂਟ ਤੋਂ ਸਾਨੂੰ ਆਉਂਦੀ ਹੈਗੀ ਇਲੀਗਲ ਮਾਈਨਿੰਗ ਦੇ ਖਿਲਾਫ, ਉਹ ਅਸੀਂ ਤੁਰੰਤ ਕਾਰਵਾਈ ਕਰਦੇ ਹਾਂ। ਉਸ ਤੋਂ ਇਲਾਵਾ ਵੀ ਜਿੱਥੇ ਸਾਨੂੰ ਕੰਪਲੇਂਟ ਆ ਜਾਂਦੀ ਹੈਗੀ, ਅਸੀਂ ਉੱਥੇ ਮਾਈਨਿੰਗ ਡਿਪਾਰਟਮੈਂਟ ਨੂੰ ਐਸੋਸੀਏਟ ਕਰਕੇ ਉਹਨਾਂ ਦੇ ਖਿਲਾਫ ਕਾਰਵਾਈ ਕਰਦੇ ਹਾਂ। ਇਸ 'ਚ ਵੀ ਦੋਨੋਂ ਚੀਜ਼ਾਂ ਅਸੀਂ ਐਗਜ਼ਾਮਿਨ ਕਰਾਵਾਂਗੇ ਕਿ ਚੌਕੀ ਇੰਚਾਰਜ ਨੇ ਕੀ ਗਲਤੀ ਕੀਤੀ ਹੈਗੀ ਜਾਂ ਕਿਉਂ ਲੈ ਕੇ ਉਹਨੂੰ ਆਇਆ ਸੀਗਾ ਤੇ ਸਾਹਮਣੇ ਵਾਲੇ ਬੰਦੇ ਦਾ ਕੀ ਇਸ਼ੂ ਸੀਗਾ, ਪਹਿਲੀ ਚੀਜ਼। ਦੂਸਰੀ ਚੀਜ਼ ਕਿ ਮਾਈਨਿੰਗ ਜਿਹੜੀ ਐਕਟੀਵਿਟੀ ਹੈਗੀ ਉਹ ਉੱਥੇ ਅਲਾਊਡ ਹੈਗੀ, ਨਹੀਂ ਹੈਗੀ, ਜਾਂ ਕੀ ਇਸ਼ੂ ਹੈਗਾ।
Sir, they they have issued
sir, mining ਤਾਂ properly ਬੰਦ ਹੈ ਕਿਉਂਕਿ ਇੱਕ ਜੁਲਾਈ ਤੋਂ ਲੈ ਕੇ ਤੀਹ ਅਗਸਤ ਤੱਕ ਤਾਂ ਫਲੱਡ ਸੀਜ਼ਨ ਚੱਲ ਰਿਹਾ ਵਾ ਤੇ ਮਾਈਨਿੰਗ ਤਾਂ ਪੂਰੀ ਤਰ੍ਹਾਂ ਬੰਦ ਹੈ। ਇਹ ਤਾਂ ਸ਼ਾਇਦ ਚੌਂਕੀ ਇੰਚਾਰਜ ਸਾਹਿਬ ਨੂੰ ਪਤਾ ਹੋਣਾ ਚਾਹੀਦਾ।
sir, they uh, they have issued some videos and pictures of illegal mining.
ਉਹ ਸਾਰਾ Examine ਕਰਵਾ ਲੈਂਗੇ। ਸਾਰਾ ਐਗਜ਼ਾਮਿਨ ਕਰਵਾ ਕੇ the concerned department to comment on it is mining department, which is a dedicated department, ਜੋ ਇਹਦੇ ਬਾਰੇ ਸਾਰੀ ਡਿਟੇਲ 'ਚ ਗੱਲ ਕਿ ਮਾਈਨਿੰਗ ਬੰਦ ਹੈਗੀ, ਫਲੱਡ ਸੀਜ਼ਨ 'ਚ ਬੰਦ ਹੈਗੀ, ਕਿਹੜੇ ਵਾਲੀ ਬੰਦ ਹੈਗੀ, ਮਿੱਟੀ ਚੱਕਣਾ ਅਲਾਊ ਹੈਗਾ, ਨਹੀਂ ਹੈਗਾ, ਰੇਤਾ ਚੱਕਣਾ ਅਲਾਊਡ ਹੈਗਾ, ਨਹੀਂ ਹੈਗਾ, ਕ੍ਰੈਸ਼ਰ ਚੱਲ ਸਕਦਾ, ਨਹੀਂ ਚੱਲ ਸਕਦਾ, ਉਹ ਸਾਰਾ ਡਿਟੇਲ ਤੁਹਾਨੂੰ ਦੇਣਗੇ। ਕ੍ਰੈਸ਼ਰ ਜਿਹੜਾ ਹੈਗਾ ਉਹ ਕੀ ਰੇਨੀ ਸੀਜ਼ਨ 'ਚ ਬੰਦ ਹੋ ਜਾਂਦਾ ਹੈਗਾ ਜਾਂ ਨਹੀਂ ਹੋ ਜਾਂਦਾ ਹੈਗਾ, ਉਹ ਐਵਰੀਥਿੰਗ they will clarify.
All angles will will be
ਤੇ ਮੈਨੂੰ ਲੱਗਦਾ ਉਹ ਤੁਹਾਨੂੰ ਕਲੈਰੀਫਾਈ ਕਰਕੇ ਲੋਕਾਂ ਤੱਕ ਗੱਲ ਪਹੁੰਚਾਣੀ ਵੀ ਚਾਹੀਦੀ ਕਿ ਕੀ ਅਲਾਊਡ ਹੈਗਾ, ਕੀ ਨਹੀਂ ਹੈਗਾ, ਸੋ that ਉਹ ਸਾਰੀ ਕਲੈਰਿਟੀ ਆ ਜਾਂਦੀ।
ਵੀ ਸਭ ਕੁਝ ਬੰਦ
ਸਰ, ਉਹਦਾ ਇਲਜ਼ਾਮ ਇਹ ਆ, ਕਹਿੰਦਾ ਤਿੰਨ ਘੰਟੇ ਮੈਨੂੰ ਥਾਣੇ ਰੱਖਿਆ, ਤਿੰਨ ਘੰਟੇ ਮੇਰੇ ਨਾਲ ਮਾਰ ਕੁੱਟ ਕੀਤੀ।
ਕੁੱਟਮਾਰ ਬਹੁਤ ਬੁਰੀ ਤਰ੍ਹਾਂ ਨਾਲ ਕੀਤੀ ਆ।
देखो, इसको एग्जामिन करवा लेते हैं, है ना जी। तीन घंटे थाने रखना is one part ਤੇ ਤਿੰਨ ਘੰਟੇ ਕੁੱਟਮਾਰ ਕਰਨਾ is one part, ਠੀਕ ਹੈ। Everything will come on record, accordingly will take action.
ਠੀਕ ਹੈ ਸਰ।